ਸਾਵਣ ਦੇ ਮੌਕੇ ਤੇ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿਖੇ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਠਾਕੁਰ ਜੀ ਦਾ ਮੋਤੀਏ ਦੇ ਫੁੱਲਾਂ ਨਾਲ ਸ਼ਿੰਗਾਰ ਕੀਤਾ ਗਿਆ ਅਤੇ ਸੰਕੀਰਤਨ ਕੀਤਾ ਗਿਆ। ਸਾਵਣ ਦੇ ਐਤਵਾਰ ਦੇ ਸਬੰਧ ਵਿੱਚ ਨਵੀਆਂ ਵਿਆਹੀਆਂ ਔਰਤਾਂ ਮੋਤੀਏ ਦੇ ਫੁੱਲਾਂ ਦਾ ਸ਼ਿੰਗਾਰ ਕਰਕੇ ਮੰਦਿਰ ਵਿੱਚ ਆਈਆਂ ਅਤੇ ਠਾਕੁਰ ਜੀ ਦੇ ਦਰਸ਼ਨ ਕੀਤੇ। ਇਹਨਾਂ ਨਵੀਆਂ ਵਿਆਹੀਆਂ ਔਰਤਾਂ ਨੇ ਆਖਿਆ ਕਿ ਉਹ ਆਪਣੇ ਪਤੀ ਅਤੇ ਪਰਿਵਾਰ ਦੇ ਮੈਂਬਰਾਂ ਨਾਲ ਸਾਵਣ ਮਨਾਉਣ ਆਏ ਹਨ। ਉਹਨਾਂ ਪਤੀ ਦੀ ਲੰਬੀ ਉਮਰ ਅਤੇ ਪਰਿਵਾਰ ਦੀ ਖੁਸ਼ਹਾਲੀ ਲਈ ਮੰਗਲ ਕਾਮਨਾ ਕੀਤੀ ਹੈ।
ਅ, ਸਰ ਅਸੀਂ ਅੰਮ੍ਰਿਤਸਰ ਤੋਂ ਹੀ ਬਿਲੋਂਗ ਕਰਦੇ ਹਾਂ ਔਰ ਅੱਜ ਅਸੀਂ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ, ਕਿਉਂਕਿ ਆਪਾਂ ਨਿਊਲੀ ਮੈਰਿਡ ਕਪਲ ਹੈਗੇ ਹਾਂ ਔਰ ਸਾਵਣ ਦੇ ਮਹੀਨੇ ਵਿੱਚ ਸ਼ਿਵ ਜੀ ਭਗਵਾਨ ਜੀ ਦਾ ਆਪਾਂ ਆਸ਼ੀਰਵਾਦ ਲੈਣ ਆਏ ਹਾਂ ਔਰ ਸ਼ਿਵ ਭਗਵਾਨ ਨੂੰ ਖੁਸ਼ ਕਰਨ ਲਈ ਇਹ ਜਿਹੜਾ ਸਾਰਾ ਸ਼ਿੰਗਾਰ ਕੀਤਾ ਜਾਂਦਾ ਹੈ। ਸਰ, ਬਹੁਤ ਵਧੀਆ ਲੱਗ ਰਿਹਾ ਹੈ, ਇੱਥੋਂ ਦੀ ਰੌਣਕ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਹੈ ਔਰ ਅੱਜ ਦਾ ਜਿਹੜਾ ਠਾਕੁਰ ਜੀ ਦਾ ਅ, ਸ਼ਿੰਗਾਰ ਅੰਦਰ ਵੀ ਹੋਇਆ, ਉਹ ਵੀ ਬਹੁਤ ਖੂਬਸੂਰਤ ਹੋਇਆ ਹੋਇਆ ਹੈ।
अ, मैं आज दुर्गियाना मंदिर आई हूँ। मेरे को ऐसे बड़ा अच्छा लग रहा है यहाँ का माहौल। मैंने फर्स्ट टाइम देखा है यहाँ पे इतने सारी ब्राइड्स सज के आई है फूलों की माला के साथ। ये वो बड़ा काफ़ी मतलब लग रहा है। मैं देख रही हूँ, अंदर जाके देखूंगी कि एक्साइटेड हूँ कि ये सारा कुछ क्या हो रहा है अंदर।
अभी हम आए हैं दुर्गियाना मंदिर में। मेरे सारे इन लॉज हैं और मेरा पहली बार है यहाँ पर। मैं एक्चुअली कैलकाटा से हूँ, तो ये देखने के लिए भी कुछ नया है और सबको विजिट करना चाहिए सावन में दुर्गियाना मंदिर। बहुत आलीशान सजाया है और बहुत सुंदर है।
हम दुर्गियाना दुर्गियाना मंदिर में आए हैं आज। यहाँ पे आके बहुत अच्छा लग रहा है। ठाकुर जी को बड़ा ही अच्छा सुंदर सा फूलों का श्रृंगार किया हुआ है। सारा मंदिर जो है फूलों के साथ सजाया हुआ है। यहाँ पे बहुत सारी रौनक है। हम अपने परिवार के साथ आए हैं और हम हमारा पहला सावन है। हमें यहाँ पे आके बहुत ही अच्छा लग रहा है।
ਅਸੀਂ ਦੁਰਗਿਆਣਾ ਮੰਦਿਰ ਆਏ ਹੋਏ ਹਾਂ ਅੱਜ। ਅੱਜ ਸਾਡਾ ਪਹਿਲਾ ਸਾਵਨ ਹੈਗਾ ਤੇ ਅਸੀਂ ਇੱਥੇ ਮੱਥਾ ਟੇਕਣ ਆਏ ਸੀ ਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਹੈ। ਤੇ ਇੱਥੇ ਆ ਕੇ ਸਾਰੇ ਜਿਹੜੇ ਜੋੜੇ ਆ ਨਵੇਂ ਵਿਆਹੇ ਹੋਏ, ਉਹਨਾਂ ਦੀ ਸਾਰਿਆਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਐਸੀ ਇਸ ਮੰਦਿਰ ਦੀ ਮਾਨਤਾ ਹੈਗੀ ਹੈ।
आज मेरी भाभी का पहला सावन है और हम दुर्गियाना टेम्पल माथा टेकने आए हैं, so we are very excited. जय श्री राम।
ਅੱਜ ਦਾ ਇਹ ਜਿਹੜਾ ਤਿਉਹਾਰ ਹੈ, ਕਿਉਂਕਿ ਚਤੁਰਮਾਸ ਦੇ ਵਿੱਚ ਭਗਵਾਨ ਯੋਗ ਨਿਦਰਾ 'ਚ ਭਗਵਾਨ ਵਿਸ਼ਨੂੰ ਚਲੇ ਜਾਂਦੇ ਨੇ ਔਰ ਸ੍ਰਿਸ਼ਟੀ ਦਾ ਸਾਰਾ ਜਿਹੜਾ ਕਾਰਜਭਾਰ ਹੈ ਭਗਵਾਨ ਸ਼ੰਕਰ ਦੇ ਕੋਲ ਹੁੰਦਾ ਹੈ। ਔਰ ਭਗਵਾਨ ਜਿਹੜੀ ਸਾਡੀ ਮਾਂ ਪਾਰਵਤੀ ਹੈ, ਉਹ ਵੀ ਫੁੱਲਾਂ ਦਾ ਸ਼ਿੰਗਾਰ ਕਰਦੇ ਸੀਗੇ। ਸਾਡੇ ਵੀ ਇੱਥੇ ਸੈਂਕੜੇ ਸਾਲਾਂ ਤੋਂ ਦੁਰਗਿਆਣਾ ਮੰਦਿਰ ਦੇ ਵਿੱਚ ਜਿਹੜਾ ਹੈ, ਜਿਹੜੇ ਨਵ ਦੰਪਤੀ ਹੈ, ਉਹ ਸੋਨੇ ਚਾਂਦੀ ਨੂੰ ਛੱਡ ਕੇ ਜਿਹੜੇ ਫੁੱਲਾਂ ਦਾ, ਮੋਤੀਏ ਦਾ ਸ਼ਿੰਗਾਰ ਕਰਕੇ, ਮੋਤੀਏ ਦੇ ਗਹਿਣੇ ਪਾ ਕੇ ਔਰ ਉਹ ਆਪਣੇ ਪਤੀ ਦੇ ਨਾਲ ਠਾਕੁਰ ਜੀ ਦੀ ਸੇਵਾ ਦੇ ਵਿੱਚ ਆਉਂਦੇ ਨੇ, ਤਾਂ ਕਿ ਜਿਹੜੇ ਅੱਛੇ ਸੰਤਾਨ ਔਰ ਅੱਛੇ ਜੀਵਨ ਦੀ ਜਿਹੜੀ ਹੈ ਉਹਨਾਂ ਨੂੰ ਵਰ ਵਰਦਾਨ ਪ੍ਰਤਾਪ ਪ੍ਰਾਪਤ ਹੋ ਸਕੇ।